ਵੱਲੋਂ ਕੀਰਤਨ ਦਾ ਸਤਿਕਾਰ ਕੀਤਾ ਜਾ ਰਿਹਾ। ਕਈਆਂ ਸਿੰਘਾਂ ਦੇ ਮੈਂ ਨਾਂ ਤੋਂ ਵਾਕਫ ਨਹੀਂ, ਉਹਨਾਂ ਵੱਲੋਂ 100-100 ਦਮੜੇ ਕੀਰਤਨ ਦੇ ਸਤਿਕਾਰ ਵਿੱਚ ਆਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਤੋ ਸਰਦਾਰ ਸੁਖਵਿੰਦਰ ਸਿੰਘ ਸਾਹਿਬ ਜੀ, ਉਹਨਾਂ ਦੇ ਮਿੱਤਰਾਂ ਦੀ ਦੁਨੀਆ ਵਿੱਚੋਂ ਨੇ। ਤੋ ਸਰਦਾਰ ਗੁਰਪ੍ਰੀਤ ਸਿੰਘ ਜੀ ਗੇਲਗਾ ਵਾਲੇ, ਉਹਨਾਂ ਦੇ ਮਾਤਾ ਪਿਤਾ ਜੀ ਆਏ ਨੇ, 100-100 ਦਮੜਾ ਕੀਰਤਨ ਦਾ ਸਤਿਕਾਰ ਕਰ ਰਹੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ, ਹਰ ਮੈਦਾਨ ਫਤਿਹ ਬਖਸ਼ਿਸ਼ ਕਰੇ। ਤੋ ਮਜਬੂਤੀ ਉੱਥੇ ਲੈ ਚੱਲੀਏ। ਸ਼ਾਮ ਸਿੰਘ ਅਟਾਰੀ ਵਾਲਾ ਕਹਿੰਦਾ ਜੀ, ਮੈਂ ਚਾਹੁੰਦਾ ਕਿ ਮੈਂ ਆਪਣੀ ਧੀ ਦਾ ਰਿਸ਼ਤਾ ਤੁਹਾਡੇ ਪੋਤਰੇ ਕੰਵਰ ਨੌਨਿਹਾਲ ਸਿੰਘ ਨਾਲ ਕਰ ਦਿਆਂ। ਸ਼ੇਰੇ ਪੰਜਾਬ ਜਿਹਦੀਆਂ 20 ਰਾਣੀਆਂ ਸੀ ਤੇ ਸੱਤ ਲੜਕੇ ਪੈਦਾ ਹੋਏ ਇਹਦੇ ਘਰ। ਸਭ ਤੋਂ ਵੱਡਾ ਸੀ ਟਿੱਕਾ ਖੜਕ ਸਿੰਘ, ਇਹ ਰਾਣੀ ਦਤਾਰ ਕੌਰ ਦੀ ਕੁੱਖੋਂ ਪੈਦਾ ਹੋਇਆ। 2 ਨੰਬਰ ਤੇ ਜੌੜੇ ਲੜਕੇ ਪੈਦਾ ਹੋਏ, ਸ਼ੇਰ ਸਿੰਘ ਤੇ ਤਾਰਾ ਸਿੰਘ, ਇਹ ਰਾਣੀ ਮਹਿਤਾਬ ਕੌਰ ਦੀ ਕੁੱਖੋਂ ਪੈਦਾ ਹੋਏ ਨੇ। ਫਿਰ ਮੁਲਤਾਨਾ ਸਿੰਘ, ਇਹ ਰਤਨ ਕੌਰ ਦੀ ਕੁੱਖੋਂ ਪੈਦਾ ਹੋਇਆ। ਕਸ਼ਮੀਰਾ ਸਿੰਘ ਤੇ ਪਿਸ਼ੌਰਾ ਸਿੰਘ, ਇਹ ਰਾਣੀ ਦਇਆ ਕੌਰ ਦੀ ਕੁੱਖੋਂ ਪੈਦਾ ਹੋਏ ਨੇ। ਤੇ ਸਭ ਤੋਂ ਛੋਟਾ ਸੀ ਮਹਾਰਾਜਾ ਦਲੀਪ ਸਿੰਘ, ਜਿਹਨੂੰ ਨਿਭਾਗਾ ਬਾਦਸ਼ਾਹ ਆਖਦੇ ਆ। ਉਹ ਮਹਾਰਾਣੀ ਜਿੰਦ ਕੌਰ ਦੀ ਕੁੱਖੋਂ ਪੈਦਾ ਹੋਇਆ ਸੀ, ਜਿਸ ਨੂੰ ਆਪਣੇ ਵਤਨ ਵਿੱਚ ਰਹਿਣਾ ਨਸੀਬ ਨਹੀਂ ਹੋਇਆ। ਇੱਕ ਦਿਨ ਆਇਆ, ਕਹਿੰਦੇ ਉਸ ਨਿਭਾਗਾ ਬਾਦਸ਼ਾਹ ਇਸ ਪੰਜਾਬ ਦੇ ਦਰਸ਼ਨਾਂ ਨੂੰ ਸਹਿਕਦਾ ਸਹਿਕਦਾ ਪੈਰਿਸ ਦੇ ਗ੍ਰੈਂਡ ਹੋਟਲ ਵਿੱਚ ਅਲਾਣੇ ਮੰਜੇ ਦੇ ਉੱਤੇ ਅੱਡੀਆਂ ਰਗੜਦਾ ਰਗੜਦਾ ਅਕਾਲ ਚਲਾਣਾ ਕਰ ਗਿਆ।